ਜੀ ਸਤਿ ਸ਼੍ਰੀ ਅਕਾਲ ਜੀ, good morning, welcome to our new blog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਜੁਝਾਰ ਅੱਜ ਬਹੁਤ ਇਰੀਟੇਟ ਹੋ ਰਿਹਾ ਸੀਗਾ, ਇਹਨੂੰ ਜ਼ੁਕਾਮ ਵਾਲੇ ਹਟਿਆ ਨੀਗਾ, ਤਾਂ ਸੋਚਿਆ ਅੱਜ ਫੇਰ ਆਪਾਂ ਰਾਮਪੁਰੇ ਦਿਖਾ ਆਵਾਂਗੇ ਇੱਕ ਵਾਰ।
ਇੱਥੇ ਹੋਰ ਢਾਬਾ ਬਣਨ ਲੱਗ ਗਿਆ।
ਢਾਬਾ ਬਣ ਰਿਹਾ।
ਜਮਾ।
ਚਲੋ, ਸਾਡਾ ਰੋਡ ਆ ਜਿਹੜਾ ਉਹ ਤਰੱਕੀ 'ਚ ਜਾ ਰਿਹਾ ਹੈਗਾ।
ਸਾਰੇ ਰੋਡ ਤੇ ਢਾਬੇ ਵਾਲਾ ਰੋਡ ਆ ਇਹ।
ਸਾਰਿਆਂ ਦੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ ਰੇਟ ਵੱਧ ਹੀ ਜਾਣਗੇ ਇਹਨਾਂ ਦੇ, ਹਨਾ।
ਹਾਂ।
ਚਲੋ ਜੀ, ਆਪਾਂ ਹੁਣ ਜਾ ਰਹੇ ਹਾਂ ਜੀ ਬੁਟੀਕ ਤੇ ਕੰਮ ਧੰਦੇ ਕਰਨਾ ਆਪਦੇ, ਕਿਉਂਕਿ ਟਾਈਮ ਨਾਲ ਕੰਮ ਧੰਦੇ ਨਿਬੇੜ ਲਈਏ। ਰਿੱਕੀ ਨੇ ਜਾਣਾ ਸ਼ਾਮ ਨੂੰ ਜਾਗੋ ਤੇ, ਜਾਗੋ ਦਿਖਾਊ ਅੱਜ ਰਿੱਕੀ ਤੁਹਾਨੂੰ, ਠੀਕ ਹੈ। ਤੇ ਮੈਂ ਵੀ ਜਾਣਾ ਸੀਗਾ, ਬਟ ਜੇ ਜੁਝਾਰ ਠੀਕ ਰਿਹਾ ਤਾਂ ਦੇਖਾਂਗੇ, ਨਹੀਂ ਤਾਂ ਮੈਨੂੰ ਐਂ ਲੱਗਦਾ ਵੀ ਕਾਹਨੂੰ ਐਵੇਂ ਕੱਲ ਨੂੰ ਵਿਆਹ ਤੇ ਵਗ ਜੂੰਗੀ, ਕਿਉਂਕਿ ਇਹ ਰਾਤ ਨੂੰ ਨਾ ਮਾਂ ਨੂੰ ਜ਼ਿਆਦਾ ਭਾਲਦਾ ਗਾ, ਫਿਰ ਸੈੱਟ ਨਹੀਂ ਆਉਣਾ ਇਹਨੇ।
ਨਹੀਂ, ਕੱਲ ਨੂੰ ਚੱਲਾਂਗੇ।
ਤੇ ਆਪਾਂ ਦੇਖਾਂਗੇ ਕੱਲ ਨੂੰ ਵਿਆਹ ਤੇ ਵਗ ਜਾਂਗੇ।
ਨਾਲੇ ਦਾ ਸਟਾਲਰ ਲੈ ਜਾਣਾ ਵਿਆਹ ਤੇ, ਉਹਨੂੰ ਵੀਰਪਾਲ ਵਰਗੀ ਘੁਮਾਈ ਜਾਓ, ਨਾਲੇ ਉਹ ਵਿਆਹਾਂ ਤੇ ਜਾ ਕੇ ਬਹੁਤ ਖੁਸ਼ ਆ ਉਹ।
ਹਾਂ, ਸਟਾਲਰ ਲੈ ਜਾਂਗੇ। ਹਾਂ, ਨਹੀਂ ਇਹਨੂੰ ਵਿਆਹ ਤੇ ਨਾ ਲੈ ਕੇ ਜਾਵਾਂਗੇ, ਜੁਝਾਰ ਨੂੰ ਬੁਟੀਕ ਤੇ ਛੱਡ ਦਾਂਗੇ।
ਨਹੀਂ, ਬੁਟੀਕ ਤੇ ਫਿਰ ਆਇਆ ਨਾ, ਕਿੰਨੇ ਕੁ ਟਾਈਮ ਲੱਗੂ।
ਹਾਂ ਚਲੋ ਐਂ ਕਰ ਲਾਂਗੇ। ਚਲੋ ਆਪਾਂ ਮਿਲਦੇ ਹਾਂ, ਪਹਿਲਾਂ ਆਪਾਂ ਬੁਟੀਕ ਤੇ ਚੱਲੀਏ, ਫਿਰ ਤੁਹਾਨੂੰ ਮਿਲਦੇ।
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ, ਸਵਾਗਤ ਹੈ ਤੁਹਾਡਾ ਸਾਡੇ
ਨਵੇਂ ਬਲੌਗ 'ਚ। ਦੇਖੋ ਅਸੀਂ ਦੋ ਦੋ ਵਾਰੀ ਸਵਾਗਤ ਕਰਦੇ ਹਾਂ, ਪਹਿਲਾਂ ਮੈਂ ਕੀਤਾ, ਹੁਣ ਰਿੱਕੀ ਸਵਾਗਤ ਕਰ ਰਹੇ।
ਫਿਰ ਅਸੀਂ ਦੋਨੇ ਜਣੇ ਬਲੌਗਿੰਗ ਕਰਦੇ ਹਾਂ ਤਾਂ ਆਬਵੀਅਸ ਅਸੀਂ ਸਵਾਗਤ ਕਰਾਂਗੇ, ਹਨਾ?
ਹਾਂ
ਕਪਲ ਬਲੌਗਿੰਗ ਕਰਦੇ ਹਾਂ ਤਾਂ ਦੋਨੇ ਜਣੇ ਸਵਾਗਤ ਕਰਾਂਗੇ ਨਾ।
ਹਾਂ,
ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਯੈਸ।
ਇਧਰੋਂ ਕੁੜੀ ਜੀ ਨੇ ਆਟੋ ਵਾਲਾ ਚੱਕਤਾ ਸੀ ਗੱਡੀ ਤੇ, ਬਚ ਗਿਆ ਜਮਾਂ, ਨਾਲ ਲਾਤਾ ਆਟੋ ਦੀ ਗੱਡੀ ਉਧਰ, ਹੁਣੀ ਲੰਘੀ ਆ।
ਗੱਡੀ ਲਾਤੀ।
ਹੋਰ ਨੋਵਾ ਗੱਡੀ ਸੀ। ਕੁੜੀਓ ਭਾਈ ਦੇਖ ਕੇ ਚਲਾਇਆ ਕਰੋ ਗੱਡੀਆਂ ਗੁੱਡੀਆਂ,
ਓਹੋ, ਨਹੀਂ ਰਿੱਕੀ, ਕਈ ਵਾਰ ਕੁੜੀਆਂ ਦੀ ਵੀ ਗਲਤੀ ਨਹੀਂ ਹੁੰਦੀ, ਤੁਹਾਨੂੰ ਇੱਕ ਗੱਲ ਦੱਸਾਂ।
ਆਟੋ ਵਾਲੇ ਵੀ ਨਹੀਂ ਪਰੇ ਕਰਦੇ,
ਹਾਂ, ਨਹੀਂ ਕਰਦੇ ਪਰੇ, ਇਹ ਗੱਲ ਹੈਗੀ ਆ, ਨਹੀਂ ਕਰਦੇ।
ਇਹ ਵੀ ਗੱਲ ਆ। ਤੇ ਰਾਤ ਆਪਾਂ ਗਏ ਸੀ ਜਾਗੋ ਦੇ ਫੰਕਸ਼ਨ ਤੇ, ਤੇ ਸੌਰੀ ਲੋਹੜੀ ਦੇ ਫੰਕਸ਼ਨ ਤੇ।
ਜਾਗੋ ਕਿੱਥੇ ਗਏ ਸੀ? ਹਾਂ,
ਤੇ ਹੁਣ ਟਾਈਮ ਹੋ ਗਿਆ 10:33 ਤੇ ਆਪਾਂ ਪਹੁੰਚ ਗਏ ਹਾਂ ਬੁਟੀਕ ਤੇ। ਤੇ ਹੁਣ ਆਪਾਂ ਕਰਨੇ ਨੇ ਦੋ ਚਾਰ ਕੰਮ, ਅੱਜ ਦਿਖਾਵਾਂਗੇ ਤੁਹਾਨੂੰ ਜਾਗੋ।
ਲੇਟ ਹੋ ਜਾਂਦੇ ਆ। ਅੱਜ ਦਿਖਾਵਾਂਗੇ ਤੁਹਾਨੂੰ ਜਾਗੋ।
ਤੇ ਹੁਣ ਆਪਾਂ ਕਰਨੇ ਨੇ ਕੰਮ ਦੋ ਚਾਰ,
ਪਹਿਲਾਂ ਉਹ ਕਰ ਲਈ, ਇੱਕ ਤਾਂ ਸਾਡੀ ਗੱਡੀ ਪੈਂਚਰ ਹੋਈ ਪਈ,
ਹੋਰ ਗੱਡੀ ਦੇ ਹਵਾ ਭਰਾ ਕੇ ਲੈ ਆਏ ਸਵੇਰੇ।
ਪੈਂਚਰ ਲਵਾ ਕੇ ਲਿਆਈਏ ਪਹਿਲਾਂ ਇਹਦੇ।
ਤੇ ਇੱਕ ਗੱਡੀ 'ਚ ਸਮੈਲ ਆਈ ਜਾਂਦੀ ਆ, ਪਤਾ ਨਹੀਂ ਦੁੱਧ ਡੁੱਲਿਆ, ਪਤਾ ਨਹੀਂ ਕੀ ਡੁੱਲਿਆ। ਹੁਣ ਮੈਂ ਸੀਟ ਪਟਾ ਕੇ ਦਿਖਾ ਕੇ ਲਿਆਉਣਾ।
ਮੈਂ ਕਿਹਾ ਵੀ ਪਤਾ ਨਹੀਂ ਕੁਛ ਕਿਹਾ, ਕੀ ਕਹਿੰਦੇ ਵੀ ਜੇ ਮਰਿਆ ਹੁੰਦਾ ਤਾਂ ਉਹ ਜੰਮੀ ਸਮੈਲ ਨਹੀਂ ਆਉਂਦੀ, ਸ਼ਾਇਦ ਦੁੱਧ ਹੀ ਡੁੱਲਿਆ ਹੈਗਾ, ਖੱਟੀ ਜਿਹੀ ਸਮੈਲ ਆਉਂਦੀ ਆ।
ਹਾਂ, ਹੋਰ ਹੀ ਤਾਂ ਕਰਕੇ ਉਹ ਦਿਖਾ ਕੇ ਆਉਣੀ ਆ।
ਉਹ ਗੱਡੀ ਦਾ ਉਹ ਕੰਮ ਕਰਿਆਵਾਂਗੇ, ਮੈਂ ਬੁਟੀਕ ਦੇ ਕੰਮ ਕਰ ਲੂੰਗੀ ਜਾ ਕੇ।
ਜੁਝਾਰ ਨੂੰ ਬੇਅੰਤ ਨੂੰ ਸੁਣਾਵਾਂਗੇ ਅੱਜ, ਹਨਾ,
ਕਿਉਂਕਿ ਅੱਜ ਵੀਰਪਾਲ ਹੈਗੀ ਆ ਛੁੱਟੀ ਤੇ।
ਕਿਉਂਕਿ ਕੱਲ ਉਹ ਐਤਵਾਰ ਨੂੰ ਆ ਗਈ,
ਹਾਂ, ਵੀਰਪਾਲ ਕਹੂ ਦੀਦੀ ਤੁਸੀਂ ਬਲੌਗ 'ਚ ਵੀ ਦੱਸਿਆ ਵੀ ਮੈਂ ਛੁੱਟੀ ਤੇ ਸੀ।
ਦੀਵਾਲੀ ਸੋਮਵਾਰ ਨੂੰ ਅੱਜ ਉਹ ਨਹੀਂ ਆਉਂਦੀ। ਤੇ ਬਾਕੀ ਹੁਣ ਮਿਲਦੇ ਆ ਕੰਮ ਕਾਰ ਕਰਕੇ।
ਕੰਮ ਕਾਰ ਕਰਕੇ। ਮਿੱਤਰੋ
ਹੁਣ ਦੁਕਾਨ ਦੇ ਮੂਹਰੇ ਸਾਫ਼ ਸਫਾਈ ਕਰਾ ਮੈਂ ਉਤਰ ਕੇ ਬਲੌਗ ਬਣਾਉਣਾ, ਮੈਂ ਬਣਾਉਣਾ
ਪਹੁੰਚ ਗਏ, ਆਹ ਦੇਖੋ ਦੁਕਾਨ ਮੂਹਰੇ ਸਾਫ ਸਫਾਈ ਕਰਾਤੀ ਪੂਰੀ। ਆਪਾਂ ਉਤਰ ਗਏ, ਆਪਾਂ ਲੋ ਵੀ ਉਤਰੀਏ।
ਜੇ ਆਹ ਦੇਖੋ, ਆਪਣੀ ਦੁਕਾਨ ਮੂਹਰੋਂ ਸਾਫ ਸਫਾਈ ਕਰਤੀ ਅੱਜ ਸਾਰੀ। ਇੱਥੇ ਪਹਿਲਾਂ ਬਹੁਤ ਗੰਦ ਬੰਦ ਪਿਆ ਸੀ, ਆਹ ਹੌਦੀਆਂ ਪੱਟੀਆਂ ਸੀ, ਕਿਉਂਕਿ ਸਾਡੀ ਜਿਹੜੀ ਆਹ ਓਮ ਸਿਟੀ ਹੈ, ਇਹਦੇ ਨਵੇਂ ਉਹ ਆਏ ਨੇ, ਉੱਥੇ ਓਨਰ ਬੈਠਣ ਲੱਗੇ ਨੇ ਤੇ ਉਹਨਾਂ ਨੇ ਉਹ ਬਾਈ ਦੀ ਡਿਊਟੀ ਲਾਈ ਆ, ਮੈਨੇਜਰ ਬਣਾਇਆ ਉਹਨੂੰ ਸਾਰਿਆਂ ਨੂੰ, ਤੇ ਬਹੁਤ ਸਾਫ ਸਫਾਈਆਂ ਚੱਲ ਰਹੀਆਂ ਨੇ। ਆ ਸਾਰਾ ਵਧੀਆ ਪ੍ਰੋਜੈਕਟ ਪੂਰਾ ਓਕੇ ਕਰਤਾ ਹੈ।
ਇੱਧਰ ਦੇਖੋ, ਬੁਟੀਕ ਓਪਨ ਨਹੀਂ ਕਲੋਜ਼ ਆ।
ਬੁਟੀਕ ਦੇ ਮੈਡਮਾਂ ਨੇ ਓਪਨ ਵਾਲਾ ਥੱਲੇ ਕਲੋਜ਼ ਹੀ ਨਹੀਂ ਹੋਈ, ਨਹੀਂ ਕਰਿਆ, ਕਮਾਈ ਨਹੀਂ ਹੈਂ।
ਓਪਨ ਵਾਲਾ ਵੀ ਨਹੀਂ ਘੁਮਾਇਆ, ਕਲੋਜ਼ ਵਾਲਾ ਘੁਮਾਈ ਬੈਠੇ ਆ।
ਹਾਂ, ਐ ਕਰੋ, ਵੈਰੀ ਗੁੱਡ। ਸਤਿ ਸ੍ਰੀ ਅਕਾਲ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋ ਠੀਕ ਠਾਕ ਹੋ? ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਚੱਕ ਲਈ ਉਹਦਾ ਐਕਟਿਵਾ ਆਪਦੀ। ਚਲੋ ਵੀ ਬਾਜ਼ਾਰ ਦੇ ਕੰਮ ਕਰ ਲਈ।
ਹੋਰ
ਹਨਾ ਸਰ?
ਉਹ ਤੂੰ ਕੰਮ ਕਰਕੇ ਆਉਣੇ ਆ ਬਾਜ਼ਾਰ ਦੇ?
ਹਾਂ, ਕਹਿੰਦਾ ਮੈਂ ਅੱਜ, ਮੰਮਾ ਕਹਿੰਦਾ ਤੁਸੀਂ ਰੈਸਟ ਕਰੋ, ਅੱਜ ਤੁਹਾਡੇ ਸਾਰੇ ਕੰਮ ਮੈਂ ਕਰਕੇ ਆਉਂਗਾ।
ਮੈਨੂੰ ਬੜੀ ਖੁਸ਼ੀ ਹੋਈ ਕੱਲ ਦੀਦੀ, ਇੱਕ ਵਾਰ ਵੀ ਨੀ ਡਿੱਗਿਆ 3-4 ਘੰਟੇ।
ਤੇ ਕੱਲ ਡਿੱਗਿਆ ਨਹੀਂ ਨਾ, ਅੱਜ ਇਹ ਰੋਣੋਂ ਹੀ ਨਹੀਂ ਹਟਿਆ। ਇਹੋ ਜਿਹੀ ਨਜ਼ਰ ਲੱਗੀ ਇਹਨੂੰ। ਹਾਂ, ਜਦੋਂ ਪਾਣੀ ਝਾਕ ਕੇ ਸਿੱਟਿਆ ਫਿਰ।
ਲਓ ਵੀ ਮਿੱਤਰੋ, ਆਪਾਂ ਚੱਲੇ ਗੱਡੀ ਦਾ ਪੈਂਚਰ ਲਵਾਉਣ ਤੇ ਇੱਕ ਜਿਹੜੀ ਇਹਦੇ ਵਿੱਚ ਸਮੈਲ ਆਉਂਦੀ ਹੈ, ਮਿਸਤਰੀ ਨੂੰ ਉਹ ਦਿਖਾਉਣ, ਠੀਕ ਹੈ। ਉਸ ਤੋਂ ਬਾਅਦ ਆਪਾਂ ਦੇਖਾਂਗੇ ਜੁਝਾਰ ਨੂੰ ਦਵਾਈ ਵੀ ਦਵਾ ਕੇ ਲਿਆਉਣੀ ਅੱਜ, ਕਿਉਂਕਿ 5 ਦਿਨ ਹੋ ਗਏ ਡਾਕਟਰ ਨੂੰ ਦਵਾਈ ਦਵਾ ਲਿਆਏ ਸੀ ਆਪਾਂ, ਤੇ 5 ਦਿਨਾਂ ਬਾਅਦ ਦੁਬਾਰਾ ਇਹਨੂੰ ਦਿਖਾ ਕੇ ਆਵਾਂਗੇ, ਠੀਕ ਹੈ। ਤੇ ਹੁਣ ਆਪਾਂ ਚੱਲਦੇ ਆਂ, let's go. ਕਿਉਂਕਿ ਉਹ ਗੱਡੀ ਦੇ ਵਿੱਚ ਬਹਿਣੇ ਆ ਨਾ, ਧੁੱਪੇ ਖੜੀ ਗੱਡੀ ਚੋਂ ਮਾੜੀ ਸਮੈਲ ਆਉਂਦੀ ਹੈ, ਜਿਵੇਂ ਕੋਈ ਸਲਾਬ ਦੀ ਸਮੈਲ ਜਿਹੀ ਨਹੀਂ ਹੁੰਦੀ, ਉਵੇਂ ਜਿਹੀ ਆਉਂਦੀ ਹੈ। ਮੈਨੂੰ ਐ ਵੀ ਮਾੜੀ ਮੈਂ ਸੀਟ ਜੀ ਪਟਾ ਕੇ ਦੇਖ ਲੂੰਗਾ, ਪਿੱਛੇ ਨੂੰ ਦੁੱਧ ਦੱਧ ਪਿਆ ਹੋਵੇ ਹਨਾ ਮਾੜਾ ਮੋਟਾ। ਚਲੋ ਚੱਲਦੇ ਆਪਾਂ। ਲਓ ਵੀ ਆਪਾਂ ਆ ਗਏ BMS tyre. ਆ ਬਾਈ ਤੋਂ ਆਪਾਂ ਜਿਹੜੀ ਅਲਾਈਨਮੈਂਟ ਕਰਾਉਣੇ ਹੁੰਦੇ ਆ, ਸਾਰਾ ਕੁਝ ਕਰਾਉਣੇ ਹੁੰਦੇ ਆ, ਤੁਹਾਨੂੰ ਪਹਿਲਾਂ ਦੱਸਿਆ ਸੀ ਇੱਕ ਦਿਨ। ਤੇ ਇਹ ਤੋਂ ਲਵਾਉਣੇ ਆ ਹੁਣ ਆਪਾਂ ਪੈਂਚਰ। ਉਸ ਤੋਂ ਬਾਅਦ ਆਪਾਂ ਉਹ ਟਾਟਾ ਮੋਟਰਸ ਵਾਲਿਆਂ ਕੋਲ ਜਾ ਕੇ ਇਹਦੀ ਗੱਡੀ ਦੀ ਸਮੈਲ ਦਿਖਾ ਕੇ ਆਵਾਂਗੇ ਰਾਹੁਲ ਨੂੰ ਵੀ ਕੀ ਚੱਕਰ ਆ ਗੱਡੀ ਦੀ, ਵਿੱਚ ਸਮੈਲ ਕਿਉਂ ਆ ਰਹੀ ਹੈ। ਬਾਈ ਹੋਰੀ ਗੱਡੀ ਮੂਹਰੇ ਲਾਈ ਖੜੇ ਆ, ਕਹਿੰਦੇ ਬਾਈ ਗੱਡੀ ਪਾਸੇ ਕਰਦੇ ਆ, ਤੇ ਆਪਾਂ ਗੱਡੀ ਗਾਂਹ ਨੂੰ ਕਰ ਲੈਂਦੇ ਆ। ਤਾਂ ਫਿਰ ਟੋਪੀ ਵਾਲਾ ਬੜਾ ਪਿਆ ਓਏ ਹਨਾ, ਭਾਣਾ ਕੱਡਾ ਬੜਿਆ। ਆਹ ਵੀ ਪੰਗਾ ਹੀ ਹੁੰਦਾ ਉਹਨਾਂ ਦਾ, ਐਡਾ ਕਿੱਲ ਬੜਿਆ ਪਿਆ ਭੈਣ ਨੂੰ। ਇਹਦਾ ਪਿੰਡੋਂ ਭਰਾਈ ਆ ਪਹਿਲਾਂ, ਪਹਿਲਾਂ ਊਂ ਭਰਾਈ, ਫਿਰ ਪਿੰਡੋਂ ਭਰਾਈ।
ਲਓ ਵੀ ਪੈਂਚਰ ਆਪਾਂ ਲਵਾ ਲਿਆ ਤੇ ਆਪਾਂ ਨੂੰ ਸਮੈਲ ਦਾ ਵੀ ਥੋੜਾ ਜਿਹਾ ਪਤਾ ਲੱਗ ਗਿਆ। ਉਹਨੇ ਮੈਟਾਂ ਦੇ ਉੱਤੇ ਐ ਮੁੱਕੀ ਜਿਹੀ ਰੱਖ ਕੇ ਦੇਖੀ ਆ, ਉਹ ਕਹਿੰਦਾ ਵੀ ਥੋੜੇ ਜਿਹੇ ਮੈਟ ਸਲਾਬੇ ਨੇ, ਵੀ ਇਹਨਾਂ ਦੀ ਸਮੈਲ ਹੀ ਹੈ, ਵੀ ਇਹਨਾਂ ਨੂੰ ਇੱਕ ਦੋ ਧੁੱਪਾਂ ਲਵਾਈਆਂ ਜਾਣ ਫੇਰ ਲੋਟ ਆਊ। ਮੈਨੂੰ ਐ ਸੀ ਵੀ ਸੁੱਕ ਗਏ, ਕਿਉਂਕਿ ਮੈਂ ਇੱਕ ਧੁੱਪ ਲਵਾਤੀ ਸੀ ਨਾ ਸਾਰੀ, ਮੈਂ ਮੈਟ ਨਹੀਂ ਧਰੇ ਸੀ ਗੱਡੀ 'ਚ। ਤੇ ਹੁਣ ਉਹ ਮੈਨੂੰ ਕਹਿੰਦਾ ਬਾਈ, ਕਹਿੰਦਾ ਇਹਦੀ ਮੈਟਾਂ ਦੀ ਵੀ ਹੈ ਇਹ, ਤੂੰ ਕਹਿੰਦਾ ਇਹਨਾਂ ਨੂੰ ਧੁੱਪ ਲਵਾ ਇੱਕ ਅੱਧੀ, ਫੇਰ ਲੋਟ ਆਊ। ਚਲੋ ਆਪਣਾ ਇੱਕ ਥਾਂ ਦੀ ਦੋਨੇ ਕੰਮ ਹੋ ਗਏ, ਨਹੀਂ ਆਪਾਂ ਨੂੰ ਦੂਜੀ ਥਾਂ ਜਾਣਾ ਪੈਂਦਾ। ਹੁਣ ਚੱਲਦੇ ਆਪਾਂ ਆਪਣੇ ਆੜੀ ਕੋਲੇ, ਮਿਸਤਰੀ ਕੋਲੇ, ਚਾਹ ਪੀਂਦੇ ਹਾਂ।
ਲਓ ਬਈ, ਬੁਟੀਕ ਤੇ ਲੱਗੀ ਪਈ ਆ ਰੌਣਕ। ਉਧਰ ਦੋਨੇ ਰਾਜੂ ਆਈ ਹੋਈ ਆ ਆਪਣੀ। ਰਾਜੂ ਤੇ ਰਿੱਕੀ ਦੋਨੇ ਸਾਫ ਸਫਾਈਆਂ ਕਰ ਰਹੇ ਨੇ। ਇੱਥੋਂ ਗਮਲੇ ਚੱਕ ਕੇ ਗਮਲਿਆਂ ਦੇ ਵਿੱਚ ਪਾਣੀ ਪਾ ਰਹੇ ਨੇ। ਲਓ ਜੀ, ਕੁਰਸੀ ਲਿਆ। ਹਾਂਜੀ ਗਾਈਜ਼, ਤੇ ਆਪਾਂ ਜਾ ਰਹੇ ਹਾਂ ਬਾਜ਼ਾਰ ਕੰਮ ਕਰਨ। ਤੇ ਅੱਜ ਇੱਧਰ ਰਾਜੂ ਨੇ ਤੇ ਰਿੱਕੀ ਨੇ ਬੂਟੇ ਸਾਰੇ ਬਾਹਰ ਲਾਤੇ। ਸਾਰੇ ਬੂਟੇ ਜਿਹੜੇ ਬੂਟੇ ਸੀਗੇ ਸਾਰੇ ਹਨਾ, ਰਾਜੂ ਤੇ ਰਿੱਕੀ ਨੇ ਸਾਰੇ ਬੂਟੇ ਧੋਤੇ ਅੱਜ, ਸੁਕਾਉਣ ਵਾਸਤੇ ਬਾਹਰ ਲਾਇਆ ਤਾਂ ਮਚਾਈ ਦਿੱਤਾ ਵਿਚਾਰਾ। ਠੀਕ ਹੈ, ਆ ਫਿਰਦੇ ਨੇ ਲੋਕ। ਤੇ ਬਾਕੀ ਅੱਜ ਹੁਣ ਇਹ ਚੀਜ਼ ਕਹੀ ਆ ਵੀ ਰਾਜੂ ਨੇ, ਉਹਨੇ ਗੇਂਦੇ ਨੇ ਕਿਹਾ ਗਾ, ਗੇਂਦਾ ਸਾਡੇ ਮਾਲੀ ਦਾ ਨਾਮ ਆ, ਵੀ ਆਹ ਬੂਟਾ ਵੱਡਾ ਗਾ, ਗਮਲਾ ਛੋਟਾ, ਵੀ ਗਮਲਾ ਵੱਡਾ ਲਿਆਓ ਜੀ ਤੁਸੀਂ ਹਨਾ। ਤੇ ਕਿਉਂਕਿ ਇਹ ਰਾਜੂ ਸਾਡੀ ਆਈ ਸੀ ਨੇ ਸਾਰੇ ਸ਼ੀਸ਼ੇ ਸਾਫ਼ ਕਰਤੇ, ਦੇਖੋ ਚਮਕਾ ਤੇ ਸ਼ੀਸ਼ੇ। ਉਹ ਬਾਅਦ ਚ ਬਾਹਰ ਬੈਠ ਜੂਗੀ। ਚੱਲੀਏ ਆਪਾਂ ਹੁਣ। ਲਓ ਬਈ ਗਾਈਜ਼, ਹੁਣ ਆਪਾਂ ਚੱਲੇ ਆ ਮਾਰਕੀਟ ਤੇ ਕੰਮ ਕਰਨ ਰਿੱਕੀ ਦੇ ਨਾਲ। ਮਿੱਠੀ ਲੱਸੀ, ਮਿੱਠੀ ਲੱਸੀ ਪਿਆਈ ਰਿੱਕੀ ਨੇ, ਬਹੁਤ ਸਵਾਦ ਸੀ, ਬਟ ਮੈਂ ਨਹੀਂ ਪੀ ਸਕਦੀ ਮਿੱਠੀ ਲੱਸੀ, ਮੈਨੂੰ ਖੱਟੀ ਵਧੀਆ ਲੱਗਦੀ ਆ। ਹਾਂ, ਜਿੱਥੋਂ ਆਪਾਂ ਮਿੱਠੀ ਲੱਸੀ ਪੀਤੀ ਸੀਗੀ, ਰਿੱਕੀ ਕਹਿੰਦਾ ਵੀ ਬਰਨਾਲੇ ਦੇ ਵਿੱਚ ਬੈਸਟ ਲੱਸੀ ਮਿਲਦੀ ਹੈ ਇੱਥੋਂ, ਤੁਸੀਂ ਵੀ ਟਰਾਈ ਕਰ ਸਕਦੇ ਹੋ। ਠੀਕ ਹੈ।
ਕੁੜਤਾ ਪਜਾਮਾ ਸਮਾਨੀ ਆਪ।
ਲੋ ਵੀ ਡਾਈ ਵਾਲਾ ਸਮਾਨ ਆਪਾਂ ਦੇਤਾ ਕੰਮ ਕਰਨ ਵਾਸਤੇ। ਹੁਣ ਆਪਾਂ ਰਿੱਕੀ ਨਾਲ ਜਾ ਰਹੇ ਹਾਂ ਘਰ। ਸੌਰੀ, ਮੈਂ ਕਹੀ ਜਾਂਦੀ ਹਾਂ ਘਰ ਜਾਣਾ, ਜਾਣਾ ਆਪਾਂ ਬੁਟੀਕ ਤੇ।
ਸਾਰੇ ਦੇਖ ਲਓ, ਮੰਦਰ ਘੱਟ ਚਾਹੀਦੀ ਕੋਈ ਪਾਰਟ ਦਾ ਤੁਹਾਨੂੰ ਕੋਪਰ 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 ਇੱਕ ਗੋਲਡਨ ਤੇ ਕੋਪਰ।
ਆਹ ਠੀਕ ਹੈ ਵੀਰੇ, ਆਹ ਠੀਕ। ਲੋ ਬਈ, ਆਪਾਂ ਆ ਗਏ ਕੁੰਦਨ ਹਲਵਾਈ ਦੇ ਪਕੌੜਿਆਂ ਦੀ ਪੁਰਾਣੀ ਤੇ ਮਸ਼ਹੂਰ ਦੁਕਾਨ। ਨੀਚੇ ਵਾਲੇ ਆਲੂ ਵਾਲੇ। ਲਓ ਬਈ, ਪੈਕ ਕਰਵਾਉਣੇ ਤੇ ਇੱਥੇ ਸਮੋਸੇ ਤੇ ਪਕੌੜੇ, ਸਭ ਤੋਂ ਬੈਸਟ ਸਮੋਸੇ ਪਕੌੜੇ ਤੇ ਇਹਨਾਂ ਦੇ ਜਿਹੜੇ ਹੈਗੇ ਆ ਬਾਕੀ ਬਈ ਇਹਨਾਂ ਦੇ ਨਾ ਗੋਲੇ ਬਹੁਤ ਸਵਾਦ ਮਿਲਦੇ ਆ, ਬਹੁਤ ਜ਼ਿਆਦਾ ਟੇਸਟੀ ਮਿਲਦੇ ਆ। ਲਓ ਬਈ, ਕੰਮ ਧੰਦੇ ਨਿਬੇੜ ਕੇ ਸਾਰੇ ਹੁਣ ਆਪਾਂ ਵਾਪਸ ਚੱਲੇ ਆ ਬੁਟੀਕ ਤੇ। ਰਾਜੂ ਤੇ ਜੁਝਾਰ ਆਪਣਾ ਵੇਟ ਕਰਦੇ ਹੋਣਗੇ, ਸਮੋਸੇ ਆਪਾਂ ਲੈ ਲਏ। ਲਓ ਬਈ, 4:30 5 ਵਜੇ ਜਾਣ ਵਾਲੇ ਸਾਡੇ ਟੇਲਰ ਮਾਸਟਰ ਜੀ ਅਜੇ ਇੱਥੇ ਹੀ ਨੇ, ਠੀਕ ਹੈ, ਕਿਉਂਕਿ ਕੰਮ ਬਹੁਤ ਪੈਂਡਿੰਗ ਪਿਆ ਸੀ, ਤਾਂ ਕਰਕੇ ਇੱਕ ਬੰਦਾ ਸਾਡਾ ਵਗ ਗਿਆ, ਕਿਉਂਕਿ ਉਹਦੇ ਪਿੰਡ ਨੂੰ ਲਾਸਟ ਬੱਸ ਹੀ ਜਾਂਦੀ ਆ, ਆਹ ਚੀਜ਼ ਆ। ਲਓ ਬਈ, ਕੰਮ ਹੋਈ ਜਾਂਦਾ ਆਪਣਾ, ਜਦੋਂ ਕੰਮ ਹੋਊਗਾ ਫਿਰ ਜਾਵਾਂਗੇ। ਤੇ ਸਹੀ ਗੱਲ ਦੱਸਾਂ ਬਈ, ਰਿੱਕੀ ਦੀ ਬਹੁਤ ਤਕੜੀ ਡਿਊਟੀ ਲੱਗੀ ਹੋਈ ਆ। ਚੁੰਨੀ ਗਲਤ ਡਾਈ ਹੋ ਗਈ ਸੀ, ਫਿਰ ਉੱਥੋਂ ਹੀ ਚੁੰਨੀ ਲੈ ਕੇ ਉਹ ਡਾਈ ਕਰਵਾ ਕੇ ਲੈ ਕੇ ਆਉਣਗੇ ਚੁੰਨੀ। ਲੋ ਗਾਇਸ, ਤੁਸੀਂ ਮੈਨੂੰ ਬਰਥਡੇ ਵਾਲੀ ਪਾਰਟੀ ਤੇ ਕਾਫੀ ਸਾਰੇ ਕੁਐਸਚਨ ਵੀ ਕੀਤੇ ਸੀਗੇ, ਕਾਫੀ ਸਾਰੇ ਕੁਐਸਚਨ ਸੀਗੇ ਲੋਕਾਂ ਦੇ, ਤੇ ਜਿਹੜੀਆਂ ਮੈਂ ਇੰਸਟਾਗ੍ਰਾਮ ਤੇ ਰੀਲਸ ਪਾਈਆਂ ਸੀਗੀਆਂ ਉਹ ਤੇ ਵੀ ਕਾਫੀ ਸਾਰੇ ਕੁਐਸਚਨ ਸੀਗੇ। ਤਾਂ ਇਹਨਾਂ ਦਾ ਸਾਰਿਆਂ ਦਾ ਰਿਪਲਾਈ ਮੈਂ ਅੱਜ ਤੁਹਾਨੂੰ ਦਊਂਗੀ, ਠੀਕ ਆ, ਵਿਸਥਾਰ ਦੇ ਨਾਲ, ਠੀਕ ਹੈ ਗਾਇਸ। ਪਹਿਲਾਂ ਆਪਾਂ ਇਹਨਾਂ ਦੇ ਰਿਵਿਊ ਲੈ ਲਈਏ। ਕਿਵੇਂ ਲੱਗਿਆ ਤੁਹਾਨੂੰ? ਜੋਤ ਨੇ ਮੇਰਾ ਨਾਂ ਦਾ ਟੈਟੂ ਬਣਾਇਆ ਸੀ।
ਬਹੁਤ ਵਧੀਆ ਲੱਗਿਆ ਦੀਦੀ।
ਵੀ ਕੋਈ ਇੰਨਾ ਪਿਆਰ ਵੀ ਕਰ ਸਕਦਾ?
ਹਾਂਜੀ।
ਦੇਖ ਲਓ, ਹੈਨਾ।
ਹਾਂਜੀ।
Thank you so much guys. ਇਹ ਵੀ ਮੈਨੂੰ ਬਾਹਲਾ ਪਿਆਰ ਕਰਦੇ ਨੇ, ਤਾਂਹੀਓ ਆ ਬੈਠੇ ਨੇ। ਹਨੇਰਾ ਹੋ ਗਿਆ ਬਾਹਰ ਤਾਂ। ਬਸ ਮੇਰਾ ਫੇਸ ਨਹੀਂ ਆਉਣਾ ਚਾਹੀਦਾ ਨਾ ਦੀਦੀ ਵਰਗੇ। ਇੱਧਰ
ਤੁਹਾਡਾ ਫੇਸ ਤਾਂ ਆ ਰਿਹਾ।
ਹਾਂ।
ਹਾਂ, ਉਹਦਾ ਟਾਈਮ ਉਹਦਾ ਸੀਗਾ ਵੀ ਵਿਆਹ।
ਬਹੁਤ ਸੋਹਣਾ ਬਣ ਗਿਆ ਉਹਦਾ ਸੂਟ ਆਹ। ਉਹਦੇ ਦੋਨੇ ਸੂਟ ਹੀ, ਉਹ ਵੀ ਦੂਸਰਾ ਵੀ ਸ਼ਰਾਰੇ ਵਾਲਾ ਵੀ। ਦੁਪੱਟਾ ਪਿਆ ਸੀਗਾ ਉਹਦਾ, ਜਾਗੋ ਤੇ ਪੈ ਜੂਗਾ ਉਹਦਾ ਉਹ ਸੂਟ। ਲਓ ਬਈ ਗਾਇਸ, ਆਪਾਂ ਕੰਮ ਧੰਦੇ ਕਰ ਲਏ ਫਿਨਿਸ਼।
ਜ਼ਰੂਰ ਤਾਰਾਂਗੇ ਭਾਈ।
ਕਿੰਨਾ ਟਾਈਮ ਹੋ ਗਿਆ ਰਿੱਕੀ?
8 ਵਜੇ।
8 ਵੱਜ ਗਏ। ਹੁਣ ਆਪਾਂ ਚੱਲੇ ਆ ਪਿੰਡ ਨੂੰ।
ਮੈਂ ਕੀ ਜਾਊਂਗਾ ਜਾਗੋ ਤੇ ਕੀ ਆਊਂਗਾ ਯਾਰ, ਮੈਂ ਤਾਂ ਹੁਣ
ਰਹਿਣ ਤੋਂ ਮਿਸ ਕਰ ਦੋ, ਅੱਜ ਸਾਡੇ ਲਈ ਕੁਰਬਾਨੀ ਦੇ ਦਿਓ।
ਕੁਰਬਾਨੀ।
ਬਹੁਤ ਸੋਹਣੇ ਲੱਗ ਰਹੇ ਹੋ।
ਕੈਜੂਅਲ।
ਬਹੁਤ ਅੱਛੇ ਲੱਗ ਰਹੇ ਹੋ।
ਵੈਰਾਈਟੀ ਕਿਉਂ ਦੇ?
ਠੀਕ ਹੈ, ਬਹੁਤ ਸੋਹਣੇ ਲੱਗ ਰਹੇ ਹੋ।
ਜੈਕਟ ਬਾਰੇ ਤਾਂ ਦੇ।
ਜੈਕਟ ਬਹੁਤ ਸੋਹਣੀ ਲੱਗ ਰਹੀ ਹੈ।
ਪੱਕਾ?
ਪੱਕਾ।
ਨਾਲ ਹੀ ਪਾਈ ਰੱਖਾਂ?
ਵੈਸੇ ਵੀ ਪਿਆਰੇ ਲੱਗ ਰਹੇ ਹੋ, ਪਾਈ ਰੱਖੋ ਨਾਲ। ਰਿੱਕੀ ਸਰ ਜੀ ਤਾਂ ਹੋ ਗਏ ਰੈਡੀ ਜਾਣ ਵਾਸਤੇ। ਰਾਜੂ ਤਾਂ ਚੀਕੂ ਨਾਲ ਖੇਡੀ ਜਾਂਦੀ ਹੈ।
ਤੇਰੇ ਨੂੰ ਖੋਲਿਆ ਕਰੋ ਯਾਰ, ਸੱਚੀ ਕਹਿੰਦਾ ਮੈਨੂੰ ਫੀਲ ਹੁੰਦੀ ਹੈ।
ਲਓ ਬਈ, ਅੱਜ ਘਰੇ ਬਣੀ ਆ ਗੋਭੀ, ਵਾਹ। ਨੋ ਨੋ। ਹਾਂਜੀ, ਲਓ ਬਈ, ਰੋਟੀਆਂ ਖਾ ਕੇ ਆਪਾਂ ਹੋ ਗਏ ਫ੍ਰੀ, ਠੀਕ ਹੈ, ਤੇ ਘਰੇ ਪਹੁੰਚ ਚੁੱਕੇ ਸੀਗੇ। ਅੱਜ ਬੁਟੀਕ ਤੇ ਸੀਗਾ ਆਪਾਂ ਨੂੰ ਬਹੁਤ ਸਾਰਾ ਕੰਮ ਤੇ ਸਿਰ ਆ ਜਿਹੜਾ ਉਹ ਬਹੁਤ ਦੁਖ ਰਿਹਾ, ਬਹੁਤ ਪੇਨ ਹੋ ਰਿਹਾ, ਅੱਜ ਬਹੁਤ ਜ਼ਿਆਦਾ ਕੰਮ ਸੀਗਾ। ਤੇ ਆਪਾਂ ਹੁਣ ਮੈਂ ਤੁਹਾਨੂੰ ਭੇਜਣਾ ਸੀਗਾ, ਦੱਸਣਾ ਸੀਗਾ ਜਿਹੜੇ ਆਪਾਂ ਨੂੰ ਆਏ ਸੀ ਕਮੈਂਟ, ਠੀਕ ਹੈ। ਕਮੈਂਟ ਆਏ ਸੀ ਆਪਾਂ ਨੂੰ ਬਰਥਡੇ ਵਾਲੇ ਬਲੌਗ ਤੇ, ਠੀਕ ਹੈ। ਇੱਕ ਕੁੜੀ ਤਾਂ ਕਹਿੰਦੀ ਸੀ, ਦੀਦੀ ਪਲੀਜ਼ ਦੱਸੋ, ਪਤਾ ਕਰਕੇ ਦੱਸੋ ਵੀ ਜੋਤ ਨੇ ਤੁਹਾਡਾ ਨਾਮ ਕਿੱਥੋਂ ਲਿਖਵਾਇਆ ਸੀਗਾ, ਮੈਂ ਵੀ ਲਿਖਵਾਉਣਾ ਗਾ। ਜੋਤ ਦੀ ID ਤੇ MM ਝੱਲੇ, ਉਹਨਾਂ ਦੀ ID ਤੇ ਮੈਸੇਜ ਕਰ ਦਿਓ ਤੁਸੀਂ ਬਈ, ਉਹ ਦੱਸ ਦੇਣਗੇ। ਬਾਕੀ ਉਹਨਾਂ ਨੇ ਕਲੈਬ ਵੀ ਕੀਤਾ ਹੋਇਆ ਉਹਨਾਂ ਨੂੰ, ਦੇਖ ਲਿਓ ਤੁਸੀਂ। ਤੇ ਬਾਕੀ ਸਾਰਿਆਂ ਨੇ ਮੈਨੂੰ ਵਿਸ਼ੇਸ ਦਿੱਤੀਆਂ ਸੀ, ਹੈਪੀ ਬਰਥਡੇ ਦੀਦੀ, ਹੈਪੀ ਬਰਥਡੇ, ਠੀਕ ਹੈ। Thank you so much ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ। ਇੱਕ ਕੁੜੀ ਕਹਿੰਦੀ ਜੋਤ, ਜਦੋਂ ਜੋਤ ਦੀਦੀ ਨੇ ਤੁਹਾਨੂੰ ਸਰਪ੍ਰਾਈਜ਼ ਦਿੱਤਾ, ਸੱਚੀ ਮੈਂ ਰੋਣ ਲੱਗ ਗਈ ਵੀ ਕੋਈ ਇੰਨਾ ਪਿਆਰ ਵੀ ਕਰ ਸਕਦਾ। ਸੱਚੀ ਵਾਹਿਗੁਰੂ ਤੁਹਾਡੇ ਪਿਆਰ ਨੂੰ ਐਵੇਂ ਹੀ ਰੱਖੇ। Thank you so ਮੱਚ ਭੈਣੇ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇੰਨਾ ਪਿਆਰ ਕਰਦੇ ਹੋ ਤੇ ਮਤਲਬ ਇੰਨਾ ਸਾਨੂੰ ਦੋਨਾਂ ਨੂੰ ਇਕੱਠਿਆਂ ਨੂੰ ਦੇਖ ਕੇ ਖੁਸ਼ ਹੁੰਦੇ ਹੋ, thank you. ਇਸ ਤੋਂ ਬਾਅਦ happy birthday, happy birthday, thank you. ਇਸ ਤੋਂ ਬਾਅਦ ਆਇਆ ਸੀ ਹੈਪੀ ਬਰਥਡੇ ਮਾਣੋ ਦੀਦੀ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਤੁਹਾਡੇ ਤੇ ਜੋਤ ਦਾ ਪਿਆਰ ਵੇਖ ਕੇ ਇਮੋਸ਼ਨਲ ਹੋ ਗਈ। Thank you so ਮੱਚ ਭੈਣੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਇੱਕ ਕਹਿੰਦੀ ਵੀ ਵੀਰੇ ਨੇ ਮੇਰਾ ਨਾਮ ਲਿਆ ਵੀਰਪਾਲ। ਹਾਂ ਬਈ, ਵੀਰਪਾਲ ਸਾਡੀ ਦੁਕਾਨ 'ਤੇ ਕੁੜੀ ਕੰਮ ਵੀ ਕਰਦੀ ਆ। ਇਸ ਤੋਂ ਬਾਅਦ happy birthday, happy birthday, happy birthday ਭੈਣੇ। ਇਸ ਤੋਂ ਬਾਅਦ ਫਿਰ ਹੈਪੀ ਬਰਥਡੇ ਦਾ ਆਇਆ ਸੀਗਾ, ਕਹਿੰਦੇ ਹੈਪੀ ਬਰਥਡੇ ਭੈਣੇ, ਅੱਜ ਤੁਹਾਡੇ ਜੇਠ ਜਠਾਣੀ ਆਏ ਸੀ ਹੈ ਨਾ ਭੈਣੇ? ਹਾਂਜੀ ਬਾਈ, ਕਿਉਂਕਿ ਦੀਦੀ ਇੱਥੇ ਸੀ ਤਾਂ ਕਰਕੇ ਆਏ ਸੀ।
Happy birthday, happy birthday. Rikki ਦੇ ਛਾਈਆਂ ਕਿੰਨੀਆਂ ਪੈ ਗਈਆਂ, ਦੁਬਾਰਾ ਮੈਡੀਸਨ ਸਭ ਫੇਲ ਨੇ, ਚੰਡੀਗੜ੍ਹ ਵਾਲਾ ਕਲੀਨਿਕ ਸਭ ਪਾਸ ਨੇ, ਅਸੀਂ ਫੇਲ ਹਾਂ। ਕਿਉਂ? ਕਿਉਂਕਿ ਅਸੀਂ ਟਾਈਮ ਟੂ ਟਾਈਮ ਮੈਡੀਸਨ ਨਹੀਂ ਲੈਣ ਜਾਂਦੇ, ਸਾਡਾ ਕੰਮ ਹੀ ਇੱਦਾਂ ਦਾ। ਅਸੀਂ ਪ੍ਰੋਪਰ ਜਿੱਦਾਂ ਉਹ ਕਹਿੰਦੇ ਆ ਉਹ ਫੋਲੋ ਨਹੀਂ ਕਰਦੇ, ਉਹਨਾਂ ਦੀ ਮੈਡੀਸਨ ਪ੍ਰੋਪਰ ਨਹੀਂ ਲੈਂਦੇ, ਉਹਨਾਂ ਦੇ ਪ੍ਰੋਡਕਟ ਪ੍ਰੋਪਰ ਯੂਜ਼ ਨਹੀਂ ਕਰਦੇ, ਸਾਡੇ 'ਚ ਕਮੀ ਆ। ਜੋਤ 'ਤੇ ਤੁਹਾਡਾ ਬੌਂਡ ਦੇਖ ਕੇ ਮੈਨੂੰ ਵੀ ਰੋਣਾ ਆ ਗਿਆ। Thank you. ਮੈਨੂੰ ਖੁਦ ਨੂੰ ਰੋਣਾ ਆ ਗਿਆ ਸੀ, ਬਹੁਤ ਜ਼ਿਆਦਾ ਰੋਣਾ ਆਇਆ ਸੀਗਾ। ਇਸ ਤੋਂ ਬਾਅਦ ਕਹਿੰਦੇ ਮਨਪ੍ਰੀਤ, ਜੋਤ ਨੇ ਤਾਂ ਤੁਹਾਡੇ ਲਈ ਟੈਟੂ ਬਣਾਇਆ, ਪਰ ਮਨਪ੍ਰੀਤ ਕਦੇ ਵੀ ਨਹੀਂ ਬਣਾਊਗੀ ਤੁਹਾਡੇ ਨਾਮ ਦਾ ਟੈਟੂ। ਮੈਂ ਬਈ ਰਿੱਕੀ ਅਤੇ ਜੁਝਾਰ ਦਾ ਵੀ ਟੈਟੂ ਨਹੀਂ ਬਣਾ ਸਕਦੀ, ਆਹ ਚੱਕਰ ਹੈਗਾ ਗਾ, ਮੈਂ ਨਹੀਂ ਬਣਾ ਸਕਦੀ, ਮੈਂ ਉਹ ਪੇਨ ਹੀ ਨਹੀਂ ਫੀਲ ਕਰ ਸਕਦੀ। ਹਾਂ, ਜੋਤ ਦੇ ਜਿੰਨੇ ਟੈਟੂ ਬਣੇ ਆ ਉਹਨਾਂ ਦਾ ਕੋਈ ਨਾ ਕੋਈ ਮੀਨਿੰਗ ਆ, ਅਤੇ ਮੇਰੇ ਨਾਲ ਉਹਦਾ ਫਰੈਂਡਸ਼ਿਪ ਬੌਂਡ ਇੰਨਾ ਕੁ ਜ਼ਿਆਦਾ ਘੈਂਟ ਆ, ਇੰਨਾ ਕੁ ਜ਼ਿਆਦਾ ਵਧੀਆ ਗਾ ਵੀ ਉਹਨੇ ਪਰਮਾਨੈਂਟ ਟੈਟੂ ਬਣਵਾਇਆ ਮੇਰੇ ਨਾਮ ਦਾ, ਬਟ ਮੈਂ ਨਹੀਂ ਬਣਵਾ ਸਕਦੀ, ਮੈਥੋਂ ਨਹੀਂ ਬਣਦਾ। ਬਾਕੀ ਮੈਂ ਸਹੀ ਗੱਲ ਦੱਸਾਂ ਤਾਂ ਮੇਰੇ ਤੋਂ ਰਿੱਕੀ ਦਾ ਅਤੇ ਜੁਝਾਰ ਦਾ ਵੀ ਟੈਟੂ ਨਹੀਂ ਬਣਵਾ ਸਕਦੀ ਮੈਂ ਕਦੇ। ਆਹ ਚੀਜ਼ ਹੈਗੀ ਆ। ਬਾਕੀ ਦੇਖੂੰਗੀ ਜੇ ਕਦੇ ਬਣਾਉਣਾ ਪਿਆ ਤਾਂ ਕੋਈ ਚੱਕਰ ਨਹੀਂ, ਯਾਰੀ ਦੋਸਤੀ ਤੋਂ ਉੱਪਰ ਤਾਂ ਨਹੀਂ ਹੁੰਦਾ, ਇਹ ਪੇਨ ਬਣਾ ਲਾਂਗੇ, ਆਹ ਚੀਜ਼ ਆ ਬਸ, ਫਿਰ ਬਣਾ ਲਾਂਗੇ ਆਪਾਂ। ਅਤੇ ਇੱਕ ਕੁੜੀ ਕਹਿੰਦੀ ਵੀ ਜਿਵੇਂ ਲੋਕਾਂ ਦੀਆਂ ਜਿਵੇਂ ਕੰਟਰੋਵਰਸੀਆਂ ਆਉਣ ਲੱਗ ਜਾਣ ਤੁਹਾਡੀਆਂ, ਠੀਕ ਹੈ, ਵੀ ਅੱਜ ਇਕੱਠੇ ਹੋ, ਕੱਲ੍ਹ ਨੂੰ ਇੱਕ ਦੂਜੇ ਖਿਲਾਫ ਬੋਲੀ ਜਾਊ, ਗਾਲਾਂ ਕੱਢੀ ਜਾਊ। ਨਾ ਤਾਂ ਅਸੀਂ ਅੱਜ ਤੱਕ ਸਿੰਪਲ ਪੋਡਕਾਸਟ ਕੀਤੀ ਹੈ ਵੀ ਅਸੀਂ ਕਿੱਦਾਂ ਕੀ ਕਿਵੇਂ, ਠੀਕ ਹੈ, ਕਿਉਂਕਿ ਪੰਜਾਬ ਲਈ ਆਪਾਂ ਕੋਈ ਯੋਗਦਾਨ ਨਹੀਂ ਪਾਇਆ ਤਾਂ ਪੋਡਕਾਸਟ ਕਿਉਂ ਕਰਨੀ ਆ, ਠੀਕ ਹੈ। ਦੂਸਰੀ ਗੱਲ, ਯੂਥ ਲਈ ਕੁਛ ਨਹੀਂ ਕੀਤਾ ਹਾਲੇ ਤੱਕ ਵੀ ਪੋਡਕਾਸਟ ਕਰਨੀ ਆ, ਠੀਕ ਹੈ। ਤੀਸਰੀ ਗੱਲ, ਅਸੀਂ ਇੱਦਾਂ ਦੀਆਂ ਕੁੜੀਆਂ ਗੀਆਂ ਵੀ ਅਸੀਂ ਕੰਟਰੋਵਰਸੀ ਨਹੀਂ ਕਰਦੀਆਂ ਕਦੇ ਕਿਸੇ ਨਾਲ, ਨਾ ਹੀ ਅਸੀਂ ਕਦੇ ਕਿਸੇ ਨੂੰ ਮਾੜਾ ਚੰਗਾ ਬੋਲੀਏ, ਠੀਕ ਹੈ, ਅਤੇ ਨਾ ਹੀ ਅਸੀਂ ਕਦੇ ਕਿਸੇ ਦੀ ਵੀਡੀਓ 'ਤੇ ਜਾ ਕੇ ਨੈਗੇਟਿਵ ਬੋਲੀਏ। ਸਭ ਵਧੀਆ ਨੇ, ਜਿਨ੍ਹਾਂ ਦੀ ਲਾਈਫ ਜਿੱਦਾਂ ਜਿਵੇਂ ਜੀਅ ਕਰਦਾ ਅਗਲਾ ਉਵੇਂ ਇੰਜੋਏ ਕਰਦਾ। ਸਾਡੀ ਲਾਈਫ ਜਿੱਦਾਂ ਸਾਨੂੰ ਵਧੀਆ ਲੱਗਦੀ ਅਸੀਂ ਉਵੇਂ ਇੰਜੋਏ ਕਰਦੇ ਹਾਂ। ਮੈਂ ਅਤੇ ਜੋਤ ਕਿਹੜਾ ਲੜਦੇ ਨਹੀਂ, ਬਹੁਤ ਲੜਦੇ ਹਾਂ ਅਸੀਂ, ਬਹੁਤ ਜ਼ਿਆਦਾ ਲੜਦੇ ਹਾਂ, ਬਟ ਹਾਂ ਅਸੀਂ ਇਹ ਚੀਜ਼ ਨਹੀਂ ਹੈਗੀ ਵੀ ਅਸੀਂ ਕੰਟਰੋਵਰਸੀ ਕਰਾਂਗੇ, ਠੀਕ ਆ, ਪੋਡਕਾਸਟ ਕਰਾਂਗੇ, ਨੋ। ਪਹਿਲੀ ਗੱਲ ਅਸੀਂ ਅਲੱਗ ਹੀ ਨਹੀਂ ਹੁੰਦੀਆਂ, ਅਸੀਂ ਲੜਦੀਆਂ ਹੀ ਨਹੀਂ। ਸਾਡੇ 'ਚ ਇੱਕ ਚੀਜ਼ ਬਹੁਤ ਬੈਸਟ ਆ, ਹਰ ਇੱਕ ਫਰੈਂਡਸ ਦੇ ਵਿੱਚ ਹੋਣੀ ਚਾਹੀਦੀ ਆ ਵੀ ਅਸੀਂ ਇੱਕ ਦੂਜੇ ਦੇ ਮੂੰਹ 'ਤੇ ਇੱਕ ਦੂਜੇ ਨੂੰ ਕਹਿ ਦਿੰਦੇ ਹਾਂ ਵੀ ਆਹ ਚੀਜ਼ ਨਹੀਂ ਸਹੀ, ਇਸ ਤੋਂ ਬਾਅਦ ਅਸੀਂ ਉਹੋ ਜਿਹੇ ਹੋ ਜਾਂਦੇ ਹਾਂ। ਕਿਉਂਕਿ ਇੱਕ ਦੂਜੇ ਦੀ ਚੀਜ਼ ਤੁਹਾਨੂੰ ਸਹੀ ਨਹੀਂ ਨਾ ਲੱਗਦੀ, ਇੱਕ ਦੂਜੇ ਦੇ ਮੂੰਹ 'ਤੇ ਕਹਿ ਦਿਓ। ਜੇ ਪਿੱਠ ਪਿੱਛੇ ਉਹ ਚੀਜ਼ ਕਹੋਗੇ ਤਾਂ ਤੀਜਾ ਬੰਦਾ ਤੁਹਾਨੂੰ ਆ ਕੇ ਉਹ ਚੀਜ਼ ਦੱਸੂਗਾ ਅਤੇ ਤੁਹਾਡੇ 'ਚ ਜਿਹੜੀ ਹੈਗੀ ਆ ਉਹ ਫਿੱਕ ਪਊਗੀ ਪਊਗੀ।
ਆਹ ਤੁਸੀਂ ਕੁਐਸਚਨ ਸੀਗੇ ਜਿਹੜੇ, ਤਾਂ ਮੇਰਾ ਹੱਕ ਬਣਦਾ ਸੀਗਾ, ਠੀਕ ਆ, ਵੀ ਮੈਂ ਰਿਪਲਾਈ ਕਰਾਂ। ਬਾਕੀ ਇੰਸਟਾਗ੍ਰਾਮ 'ਤੇ ਵੀ ਸੀਗੇ ਦੋ ਤਿੰਨ ਕੁਐਸਚਨ, ਉਹ ਵੀ ਆਪਾਂ ਦੇਖਦੇ ਹਾਂ। ਵੇਟ ਕਰੋ, ਸਾਡੀ ਟੈਟੂ ਵਾਲੀ ਜਿਹੜੀ ਵੀਡੀਓ ਸੀਗੀ ਉਹ 'ਤੇ ਸੀਗਾ। ਇੱਕ ਮਿੰਟ ਵੇਟ ਕਰੋ ਤੁਸੀਂ। ਕਾਫੀ ਸਾਰੇ ਕਮੈਂਟਸ ਆਏ ਸੀ, 87 ਕਮੈਂਟ ਆਏ ਸੀਗੇ ਇੱਥੇ। ਠੀਕ ਹੈ, ਇਹ ਪੋਜੀਟਿਵ ਕਮੈਂਟ ਬਹੁਤ ਆਏ ਸੀਗੇ, ਬਹੁਤ ਜ਼ਿਆਦਾ। ਮਨਪ੍ਰੀਤ ਕਦੇ ਵੀ ਨਹੀਂ ਬਣਾਵੇਗੀ ਜੋਤ ਦਾ ਟੈਟੂ, ਤਾਂ ਮੈਂ ਰਿਪਲਾਈ ਕੀਤਾ ਸੀ, ਮੈਂ ਕਿਹਾ ਹਾਂਜੀ, ਮੈਂ ਰਿੱਕੀ ਅਤੇ ਜੁਝਾਰ ਦਾ ਵੀ ਕਦੇ ਨਹੀਂ ਬਣਵਾਉਂਗੀ। ਇੱਕ ਦਾ ਕਮੈਂਟ ਆਇਆ ਸੀ, ਜ਼ਰੂਰੀ ਨਹੀਂ ਰਿਸ਼ਤਾ ਬਲੱਡ ਦਾ ਹੋਵੇ, ਕੁਛ ਰਿਸ਼ਤਾ ਬਲੱਡ ਦੇ ਰਿਸ਼ਤੇ ਤੋਂ ਵੀ ਜ਼ਿਆਦਾ ਹੁੰਦਾ। ਸਹੀ ਗੱਲ ਆ ਭੈਣੇ। ਅਤੇ ਬਾਕੀ ਤੁਹਾਡੀ ਵੀਡੀਓ ਨੇ ਰਵਾ ਦਿੱਤਾ, thank you ਭੈਣੇ, ਤੁਸੀਂ ਬਹੁਤ ਪਿਆਰ ਦਿੱਤਾ ਸਾਡੀ ਵੀਡੀਓ ਨੂੰ, thank you so much, ਬਹੁਤ ਬਹੁਤ ਧੰਨਵਾਦ ਤੁਹਾਡਾ। ਬਾਕੀ ਸਾਰਿਆਂ ਨੇ ਹੈਪੀ ਬਰਥਡੇ ਵਿਸ਼ ਕੀਤਾ ਸੀਗਾ। ਕਾਫੀ ਸਾਰੇ ਹੋਰ ਵੀ ਕਮੈਂਟ ਸੀਗੇ ਜਿਹੜੇ ਵੈਸੇ ਨੈਗੇਟਿਵ ਜਿਹੇ ਹੁੰਦੇ ਆ, ਆਪਾਂ ਡਿਲੀਟ ਕਰ ਦਿੰਦੇ ਹਾਂ, ਕੋਈ ਫਾਇਦਾ ਨਹੀਂ ਹੈਗਾ ਉਹਨਾਂ ਦਾ। ਪੜ੍ਹ ਕੇ ਆਪ ਵੀ ਨੈਗੇਟਿਵ ਹੁੰਦੇ ਆ, ਉਹ ਬੰਦੇ ਤਾਂ ਨੈਗੇਟਿਵ ਹੁੰਦੇ ਹੁੰਦੇ ਆ। ਇਹ ਸੀਗਾ ਕਮੈਂਟਸ 'ਤੇ ਰਿਪਲਾਈ। ਅਤੇ ਅੱਜ ਦਾ ਦਿਨ ਸਾਰਾ ਕੰਮ 'ਚ ਹੀ ਲੰਘਿਆ, ਇੰਨਾ ਕੁ ਜ਼ਿਆਦਾ ਕੰਮ ਸੀ, ਇੰਨੀ ਕੁ ਜ਼ਿਆਦਾ ਸਟ੍ਰੈਸ ਹੋਈ ਨਾ, ਇੰਨੀ ਕੁ ਜ਼ਿਆਦਾ, ਹੱਦ ਤੋਂ ਜ਼ਿਆਦਾ। ਹੁਣ ਵੀ ਰਾਜੂ ਆਈ ਆ, ਛੋਟੀ ਭੈਣ ਆਈ ਆ, ਅਤੇ ਉਹਨੇ ਜੁਝਾਰ ਸਾਂਭ ਰੱਖਿਆ। ਪਤਾ ਨਹੀਂ ਕਿਉਂ ਮਾਸੀਆਂ ਕੋਲ ਜਵਾਕ ਬਾਹਲੇ ਖੁਸ਼ ਰਹਿੰਦੇ ਆ, ਚੁੱਪ ਕਰ ਜਾਂਦੇ ਆ। ਉਹ ਪੂਰਾ ਖੁਸ਼ ਰੱਖੀ ਬੈਠਦੀ ਆ ਉਹਨੂੰ ਉੱਧਰ ਨੀਚੇ, ਪੂਰਾ ਖੁਸ਼ ਆ, ਪੂਰਾ ਹੈਪੀ ਆ, ਜਮਾਂ ਇੱਦਾਂ ਫੀਲ ਨਹੀਂ ਕੀਤਾ ਵੀ ਮੰਮਾ ਕਿੱਥੇ ਆ ਮੇਰੀ। ਖਾ ਪੀ ਲਿਆ ਮੌਜ ਨਾਲ, ਉਹਦੇ ਨਾਲ ਖੇਡੀ ਜਾਂਦਾ ਨੀਚੇ। ਉੱਧਰ ਗੁੰਤਾਜ ਵੀ ਅੱਜ ਦਿਨੇ ਐਂ ਮੰਨ ਲਓ ਪ੍ਰੋਪਰ 1 ਘੰਟਾ 2 ਘੰਟੇ ਹੋ ਗਏ, ਮੈਨੂੰ ਜਮਾਂ ਮਿਸ ਨਹੀਂ ਕੀਤਾ ਜੁਝਾਰ ਨੇ। ਅਤੇ ਐਂ ਰਿਲੈਕਸ ਫੀਲ ਵੀ ਹੋ ਰਿਹਾ, ਕਿਉਂਕਿ ਨਹੀਂ ਤਾਂ ਕੰਮ ਦੇ ਨਾਲ ਨਾਲ ਜੁਝਾਰ ਨੂੰ ਵੀ ਹੈਂਡਲ ਕਰਨਾ, ਉਹਦੀ ਟੇਕ ਕੇਅਰ ਕਰਨੀ ਹੈ ਨਾ। ਅਤੇ ਬਟ ਅੱਜ ਮੈਨੂੰ ਅੱਧਾ ਬੋਝ ਲਾਹ ਦਿੰਦੀਆਂ ਨੇ ਭੈਣਾਂ। ਕਿਸੇ ਨੇ ਸੱਚ ਕਿਹਾ, ਭੈਣਾਂ ਵਰਗਾ ਸਾਕ ਨਾ ਕੋਈ, ਹੈ ਨਾ। ਭੈਣਾਂ ਨਾ ਅੱਧਾ ਬੋਝ ਲਾਹ ਦਿੰਦੀਆਂ ਨੇ ਦਿਮਾਗ ਦਾ। ਅੱਜ ਮੈਂ ਫੁੱਲ ਰਿਲੈਕਸ ਹੋਈ ਬੈਠੀ ਹਾਂ।